ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ ਤੇ ਮਾਲਕ ਅੱਗੇ ਵੀ ਅਰਦਾਸਾਂ ਕਰਦੇ ਕਿ ਮਾਲਕਾ ਸਾਰਿਆਂ ਨੂੰ ਠੀਕ ਠਾਕ ਤੰਦਰੁਸਤੀ ਤੇ ਚੜ੍ਹਦੀ ਕਲਾ ਬਖਸ਼ੀ।
ਹਾਂਜੀ। ਚੜ੍ਹਦੀ ਕਲਾ ਰੱਖੀ ਸੱਚੇ ਪਾਤਸ਼ਾਹ।
ਸਾਰੇ ਹੀ ਭੈਣ ਭਰਾ ਸਾਡੇ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਨ ਤੇ ਕਾਲਜੇ ਠੰਡ ਰੱਖੀ ਸਾਰਿਆਂ ਦੇ।
ਹਾਂਜੀ।
ਤੇ ਸਾਰੇ ਭੈਣ ਭਰਾ ਨੂੰ ਬੇਨਤੀ ਆ ਕਿ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਸਬਸਕ੍ਰਾਈਬ ਕਰਿਓ ਤੇ ਸਕਿਪ ਨਾ ਕਰਿਓ ਤੇ ਪੂਰੀ ਵੀਡੀਓ ਵੇਖਿਓ। ਹੁਣ ਅਸੀਂ ਚੱਲੇ ਆ ਵੀਡੀਓ ਬਣਾਉਣ ਮਾਂ ਦਾ ਸਾਇਆ ਤੇ ਜਾ ਕੇ ਤੁਹਾਨੂੰ ਉੱਥੇ ਆਪਣੇ ਮੈਂਬਰਾਂ ਦੇ ਨਾਲ ਮਿਲਾਉਂਦੇ ਆ ਸਾਡੇ।
ਤੁਹਾਨੂੰ ਵਿਖਾਉਂਦੇ ਆ ਉੱਥੇ ਜਾ ਕੇ ਜੋ ਹਾਸਾ ਖੇਡਾ ਹੁੰਦਾ ਵੀਡੀਓ ਬਣਾਉਣ ਵਿੱਚ, ਜਦੋਂ ਕਈ ਵਾਰ ਵਾਰ-ਵਾਰ ਸ਼ੂਟ ਕਰਨਾ ਪੈਂਦਾ ਵਾ, ਤੇ ਬਲੋਪਰ ਬਣਾ ਕੇ ਤੁਹਾਨੂੰ ਦਿਖਾਉਂਦੇ ਆ ਸਾਰਾ ਕੁਝ।
ਹਾਂ ਹਾਂ, ਨਾਲੇ ਸਾਡੀ ਨਵੀਂ ਜੋੜੀ ਆ, ਤੁਹਾਨੂੰ ਪਤਾ ਹੀ ਆ ਵੀ ਉਹ ਜੋਬਨ ਤੇ ਅਮਰਜੀਤ ਆਏ ਆ।
ਜੋਬਨ ਤੇ ਅਮਰਜੀਤ।
ਉਹ ਸਾਡੇ ਬੱਚੇ ਆ, ਬੜੀ ਪਿਆਰੀ ਜੋੜੀ ਆ, ਮਾਲਕ ਨੇ ਬਖਸ਼ੀ ਸਾਨੂੰ ਤੇ ਸਤਿਗੁਰੂ ਉਹਨਾਂ ਨੂੰ ਵੀ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੀ। ਸ਼ਾਇਦ ਪਹੁੰਚ ਹੀ ਗਏ ਹੋਣੇ ਉਹ ਵੀ, ਤੇ ਉਹਨਾਂ ਨਾਲ ਵੀ ਜਾ ਕੇ ਮਿਲਾਉਂਦੇ ਤੁਹਾਨੂੰ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਇੱਧਰ ਹੀ।
ਇੱਧਰ ਵਾ, ਇੱਧਰ ਆ ਭਰਾਵਾ।
ਅੱਛਾ, ਇੱਧਰ ਵੇਖਣਾ ਵਾ।
ਆ
ਇੱਥੇ ਖਲੋ ਕੇ ਗੱਲਾਂ ਕਰਨ ਡਏ ਆਪਾਂ।
ਅੱਛਾ, ਇੱਧਰ ਨੂੰ ਟੇਢਾ।
ਉਹਦੇ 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 ਤਿਆਰ ਹੋਣ ਵਾਲਾ ਸ਼ੀਸ਼ਾ ਲੱਗਾ
ਉਧਰ ਨੂੰ ਟੇਢਾ।
ਇੱਧਰ ਨੂੰ ਸਾਡੇ ਵੱਲ ਨੂੰ।
ਈ।
ਇੱਧਰ ਨੂੰ ਬਹੁਤ
ਓਏ ਬੈੱਡ ਵੱਲ।
ਖਲੋਇਆ ਮੂਸਾ।
ਹੁਣ ਲਗਾ ਦੇ।
ਚਲੋ, ਏ ਸਟਾਰਟ।
ਉਧਰ ਵੇਖੋ।
ਉਹ ਉੱਧਰ ਨੀ, ਮੇਰੇ ਵੱਲ ਨੂੰ ਜਿੱਦਾਂ ਮੈਂ
ਇੱਧਰ, ਇੱਥੇ, ਇੱਥੇ।
ਅੱਛਾ, ਇੱਧਰ ਨੂੰ ਮਾਰਨਾ।
ਆਹੋ, ਇੱਧਰ ਨੂੰ ਜਿੱਦਾਂ ਇੱਥੇ ਬਣਿਆ ਨਾ ਸੀ ਇੱਥੇ ਹੀ।
ਇੱਧਰ।
ਨਾਲੇ ਉੱਚੀ ਬੋਲੋ ਨਾ, ਮੈਕ ਵੀ ਇੱਕੋ ਹੀ ਆ ਮੈਨੂੰ ਲੱਗਦਾ ਇੱਥੇ ਹੁਣ ਤੁਹਾਡੇ ਕੋਲ। ਉੱਚੀ ਬੋਲੋ।
ਇੱਕ ਮੈਕ ਲੈ ਕੇ ਮਾਮਾ ਫੁਰ।
ਉਹ ਚਲ ਗਿਆ ਸ਼ਹਿਰ, ਉਹ ਲੈ ਕੇ ਮੈਕ ਫੁਰਲ ਹੋ ਗਿਆ।
ਚਲੋ, ਇੱਕ ਦੋ ਤਿੰਨ ਸਟਾਰਟ।
ਉਧਰ ਵੇਖੋ, ਉਧਰ ਵੇਖੋ।
ਕਿੱਧਰ ਕਿੱਧਰ
ਉਹ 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 ਤਾਂ ਬੋਲਣ ਦੇ ਕਰੀ ਉਹ ਤਾਂ ਲਗਾ ਡਿਆ ਵਾ।
ਹੁਣ ਸਹੀ, ਹੁਣ ਸਹੀ, ਹੁਣ ਸਹੀ ਨੇ ਦੋ ਦਾ ਆਸਾਨੀ ਨੇ ਮਾਰ ਲਿਆ।
ਕਿੱਧਰ ਵੇਖਣਾ ਈ?
ਲੈ ਉੱਥੇ ਇੱਕ ਵਾਰੀ ਗਿਆ ਉੱਧਰ ਵੇ ਸਾਨੂੰ ਲੈ ਸਾਨੂੰ ਭੂਤਾਂ ਨੂੰ ਲਟਕਾਰਨ ਡਿਆ।
ਅਸਲ ਕਿਹੜੇ ਆਹੋ, ਚਲੋ ਕਰਨ ਲੱਗਾ ਸੀ। ਉਹ ਪਹਿਲਾਂ ਹੀ ਸਫਾ ਸਕਦੇ।
ਤੇ ਆ ਤੂੰ ਕਹਿ ਹੈ ਬੇਵਕੂਫ ਇਨਸਾਨ ਭੂਤਾਂ ਨੂੰ।
ਨਹੀਂ, ਤੂੰ ਇਦਾਂ ਕਹਿ ਸਿੱਧਾ,
ਤੂੰ ਡਾਇਲੋਗ ਏਦਾਂ ਮਾਰਦਾ ਵੀ ਪਹਿਲਾਂ ਹੀ ਹਾਸਾ ਸ਼ੁਰੂ ਹੋ ਜਾਂਦਾ।
ਤੂੰ ਕਹਿ ਇੰਨੀ ਬੇਇੱਜ਼ਤੀ।
ਭੂਤਾਂ ਦੀ।
ਤੂੰ ਕਹਿ ਮੇਰੇ ਕੋ ਬਰਦਾਸ਼ਤ, ਮੇਰੀ ਬਰਦਾਸ਼ਤ ਤੋਂ ਬਾਹਰ ਆ।
ਮੇਰੇ ਹੁੰਦੇ ਮੇਰੇ ਹੁੰਦੇ ਬੇਇੱਜ਼ਤੀ।
ਮੈਂ ਕਿਹਾ ਰੁਕ ਜਾ ਭਰਾਵਾ।
ਸਟਾਰਟ।
ਉਧਰ ਵੇਖੋ ਮੇਰੇ ਵੱਲ।
ਮੈਂ ਉਧਰ ਵੇਖੋ ਮੇਰੇ ਵੱਲ।
ਤੂੰ ਕਹਿਣਾ ਇੱਧਰ ਵੇਖੋ,
ਆ ਇੱਧਰ ਕੀ ਗਈ ਚਾਹ?
ਆ ਉਹ
ਭੂਤਾਂ ਦੀ ਬੇਇੱਜ਼ਤੀ।
ਹੈ ਹੈ
ਉਹ ਕਿੱਦਾਂ ਹੱਸਣ ਡਿਆ ਵਾ?
ਕਿਹੜੀ
ਇੱਕ ਸਾਲੇ ਭੂਤ ਦੀ ਬੇਇੱਜ਼ਤੀ ਕਰਨ।
ਇਹਨੇ ਦੀਦੀ ਬੇਇੱਜ਼ਤੀ ਤੇ ਸਪੈਲਿੰਗ ਬੋਲ ਲਿਆ।
ਕਿਹੜੀ ਆ?
ਬੇਇੱਜ਼ਤੀ ਨਹੀਂ, ਬੇਇੱਜ਼ਤੀ ਨਹੀਂ, ਉਹ ਜਿਹੜਾ ਦੂਜਾ ਵਰਡ ਬੋਲਿਆ ਤੁਸੀਂ।
ਕਿਹੜਾ?
ਜੇ ਜੇ ਜੋਬਨ ਤੋਂ ਅੜਦੀ ਆ ਗੱਲ ਦੇ ਵਿੱਚ, ਉਹ ਦੂਜੀ ਕੂਪੇ, ਅਮਰਜੀਤ ਕੂਪੇ।
ਨਹੀਂ ਨਹੀਂ, ਏਦਾਂ ਕਰ ਯਾਰ, ਇੰਨੀ ਬੇਇੱਜ਼ਤੀ
ਸਿੱਧਾ ਸਿੰਪਲ ਕੰਮ।
ਹੂੰ।
ਇੰਨੀ ਬੇਇੱਜ਼ਤੀ।
ਇਹਨੂੰ ਮੈਂ ਦੱਸਣਾ ਕਿ ਭੂਤ ਕੀ ਹੁੰਦੇ ਆ।
ਆਹੋ, ਇਹਨੂੰ ਮੈਂ
ਏਦਾਂ ਕਹਿ।
ਹਾਂ, ਆ ਇੱਧਰ ਸਹੀ ਆਉਣ ਵੇਖ।
ਦੱਸ ਰੁਕ ਜਾ ਭਰਾਵਾ, ਰੁਕ ਜਾ।
ਸਟਾਰਟ।
ਉਧਰ ਵੇਖੋ, ਸਾਡੇ ਮੇਰੇ ਹੁੰਦੇ ਆ ਇੰਨੀ ਬੇਇੱਜ਼ਤੀ।
ਹੂੰ। ਚੱਲ ਕੋਈ ਗੱਲ ਨਹੀਂ।
ਇਹਨੂੰ ਅੰਦਰ ਚਲੋ, ਚੱਲ ਮੈਂ ਅੰਦਰ ਤੂੰ ਟਾਈਮ ਨਾਲ ਚਲੋ ਅੰਦਰ।
ਆਹੋ। ਚਾਹ ਹੀ ਕੇ ਲੱਗ ਜਾਣੀ ਆ।
ਮੈਂ ਮਗਰ ਪਰ ਕੀ ਕੁਰ ਕੁਰ ਹੋਣ ਡਿਆ ਪਿਆ।
ਚਾਹ ਲੈ ਜਾ, ਭੂਤਾਂ ਨੇ ਪੀ ਜਾਣੀ।
ਉਹ ਵੇਲਾ ਉੱਥੇ ਲੱਗ ਗਿਆ ਉਹਨੂੰ।
ਉਹਨੂੰ ਕਿਹਨੇ ਕਿਹਾ ਫਾਹ ਲੈ, ਅੰਦਰ ਬਹਿ ਕੇ ਪੀਣੀ ਆ। ਇੱਥੇ ਨਾ ਉਲਟੀਆਂ ਕਰਦੀ ਰਹੀ ਹੁਣ, ਇੱਥੇ ਬਹਿ ਕੇ ਪੀਏ ਤੂੰ ਅੰਦਰ ਬੂਹਾ ਬੰਦ ਕਰਕੇ ਟੁਰ ਟੁਰ ਲਾਈ ਦੀ ਮਗਰ। ਕਰਾਂ ਸਟਾਰਟ?
ਹਾਂ।
ਸਟਾਰਟ।
ਉਧਰ ਵੇਖੋ, ਮੇਰੇ ਹੁੰਦੇ ਆ ਭੂਤਾਂ ਦੀ ਇੰਨੀ ਬੇਇੱਜ਼ਤੀ ਕੋਈ ਕਰ ਲੇ।
ਚਲ ਕੋਈ ਗੱਲ ਨਹੀਂ, ਤੂੰ ਨਾ ਹੁਣ ਪੰਗਾ ਲੈਣ ਚਲ ਜੀ ਉਧਰ।
ਉਹ ਮੈਂ ਨਹੀਂ ਬਰਦਾਸ਼ਤ ਬਰਦੂਸ਼ ਕਰਦਾ ਨਾ, ਮੈਂ ਪੰਗਾ ਲੈਣਾ ਲੈਣਾ।
ਲੈ ਇਹਨੂੰ ਸਮਝਾ, ਇਹਨੂੰ ਕਹ ਐਵੇਂ ਨਾ ਸਾਰੇ ਟੱਬਰ ਨੂੰ ਡਰਾਈ ਜਾਵੇ ਹੁਣ।
ਆਹੋ, ਇਹ ਵੀ ਗੱਲ ਸਹੀ ਮਨਪ੍ਰੀਤ ਦੀ।
ਉਹ ਇਹਨਾਂ ਨੂੰ ਪਤਾ ਲੱਗ ਜਾ ਭੂਤ ਕੀ ਹੁੰਦੇ ਆ, ਉਹਨੂੰ ਪਤਾ ਨਹੀਂ ਆ।
ਉਹ ਟਲ ਜਾ, ਟਲ ਜਾ।
ਮੈਨੂੰ ਨੀ ਪਤਾ, ਮੈਂ ਡਰਨਾ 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 ਡਰਨਾ। ਸਿੱਧੀ ਗੱਲ।
ਆ ਕੀ ਕਰ ਗਿਆ ਵਾ?
ਕਹਿੰਦੇ ਐਕਟਿੰਗ ਕਰਨੀ ਸੀ ਵਿੱਚ ਕਹਿੰਦੇ।
ਜਿਹੜਾ ਸੀਨ ਜਿਹੜਾ ਸੀਨ ਵਧੀਆ ਬਣਦਾ ਨਾ।
ਉਹ ਅੱਧਾ ਕੁ ਬਣ ਗਿਆ, ਉਹ ਥੋੜਾ ਰਹਿ ਗਿਆ, ਥੋੜਾ ਆਂਟੀ ਐਂਡ ਤੇ ਸੀ।
ਆ ਉਲਟੀ ਪੈ ਗਈ।
ਮੇਰੇ ਲੱਤਾਂ ਪਰ
ਇੰਨਾ ਵਧੀਆ ਹਾਸਾ ਪੈਣਾ ਜਿੱਥੇ ਹੱਸ ਕੇ।
ਨਹੀਂ ਤਾਂ ਕਿਉਂ ਕੱਟਿਆ ਮਨਪ੍ਰੀਤ ਹੱਸ ਪਈ?
ਨਹੀਂ, ਤੁਹਾਡਾ ਸਾਇਆ।
ਹਾਂ, ਮੈਂ ਥੋੜਾ ਹੱਸੀ ਆ, ਔਰ ਜਦੋਂ ਮੁੜ ਕੇ ਮਨਪ੍ਰੀਤ ਹੱਸਣ ਡਈ, ਇਹਦੇ ਵੱਲ ਵੇਖ ਕੇ ਮੈਂ ਹੱਸੀ ਆ। ਜਦੋਂ ਮਨਪ੍ਰੀਤ ਹੱਸੀ ਨਾ, ਫੇਰ ਹੱਸੀ ਮੈਂ ਵੇਖ ਕੇ।
ਇਹ ਤਾਂ ਮੈਂ ਕਹਿ ਦਿੰਦੀ ਆ ਵੀ
ਮੈਂ
ਜਿੱਥੋਂ ਨਹੀਂ, ਜਿੱਥੋਂ ਮੈਂ ਜਾਊਂਗਾ ਨਾ
ਵਧੀਆ ਲੈ ਲਾ।
ਵੀ ਇਹ ਕੀ ਲਾਉਣ ਡਿਆ ਵਾ ਡੱਡੂ ਛੜੱਪਾ ਜਿਹਾ।
ਕਿਉਂ ਆਪੇ ਦੀਦੀ ਆਂਦੀ
ਅੱਛਾ,
ਸਾਲਾ।
ਆ ਵੇਖ, ਪਹਿਲਾਂ ਤੂੰ ਹੀ ਹੱਸੀ ਆ ਕਿ।
ਉਹ ਚਾਹ ਪੱਕੀ ਨਿਕਲ ਜਾਣੀ ਹੁੰਦੀ ਸੀ ਤੇ ਭੇਜੀ ਹੁੰਦੀ
ਇੱਧਰ ਇੱਧਰ ਸੰਨੀ ਥੋੜਾ ਇੱਧਰੋਂ ਫੇਕ ਲਈ ਉਧਰੋਂ ਇੱਧਰ ਵੇਖਦਾ।
ਹੈ।
ਹੁਣ ਤੂੰ ਉਹੀ ਕਰਨਾ ਹੀ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ।
ਤਾਂ ਸਾਲਾ ਮਾਰ ਦੂੰਗਾ।
ਹਾਂ, ਇੱਥੇ ਵੇਖ ਮੇਰੇ ਵੱਲ ਨੂੰ। ਤੂੰ ਕਹੀਂ ਮੈਨੂੰ ਨਹੀਂ ਪਤਾ, ਫੇਰ ਉਧਰ ਨੂੰ ਜਾਣਾ।
ਚੁੱਪੇ ਮਾਰ ਕੇ ਤੇ ਭੱਜ ਤੁਰ ਕੇ
ਨਹੀਂ, ਉਸ ਟੱਪਣੀ ਉਦਾਂ ਹੀ।
ਜਾ ਕੇ ਮਾਰ ਕੇ।
ਮੈਂ ਕਹਿਣਾ ਲੈ ਇਹਨੂੰ ਦੱਸ ਕੀ ਹੋ ਗਿਆ।
ਸਟਾਰਟ।
ਮੈਨੂੰ ਨੀ ਪਤਾ, ਮੈਨੂੰ ਨੀ ਪਤਾ, ਮੈਂ ਬਦਲਾ ਲੈਣਾ ਲੈਣਾ। ਮੈਨੂੰ ਨੀ ਪਤਾ, ਮੈਨੂੰ ਨੀ ਪਤਾ,
ਹੁਣ ਇਹਨਾਂ ਦੀ ਗੱਲ
ਨਹੀਂ, ਹੁਣ ਆਪ ਕਹਿੰਦਾ ਹੱਸਣ ਡਈ ਆ।
ਉਹ ਉਹ ਤਾਂ ਤੇ ਗੱਲ ਤੋਂ ਖਿਲਾ ਦੇ, ਉਹ ਵੀ ਫਿਰ ਸਾਰੇ ਬਣਾਉਂਦਾ ਪਿਆ।
ਚੱਲ ਹੁਣ
ਤੇਰੀ ਗਲਤੀ ਕੋਈ ਨਹੀਂ। ਇਹ ਗੱਲ ਇਹ ਦੱਸ।
ਮੇਰੇ ਲੱਤਾਂ ਟੁੱਟ ਜਾਂਦੀਆਂ।
ਤੂੰ ਕਹੀ ਲੈ ਇਹਨੂੰ ਕੀ ਹੋਇਆ?
ਉਹਦਾ ਜਿੱਦਾਂ ਚਾਰ ਐਕਸ਼ਨ ਮਾੜੇ ਹੁੰਦੇ, ਉਹ ਢਿੱਡ
ਹੁਣ ਤੂੰ ਕਹਿ ਇਹਨੂੰ ਕੀ ਹੋ ਗਿਆ?
ਮੈਂ ਕਹਣਾ ਹਾਏ ਹਾਏ, ਇੰਨਾ ਤੇ ਮੈਨੂੰ ਸਮਰੀਨ ਨਹੀਂ ਸਤਾਉਂਦੀ ਜਿੰਨਾ ਇਹ ਸਤਾਉਂਦਾ, ਹਨਾ?
ਦਾ ਦਿੰਦਾ।
ਚੱਲ ਸੁਣ, ਸਾਡਾ ਦੋਵਾਂ ਦਾ ਹੁਣ ਚੱਲ ਜਾ ਤੂੰ ਪਰੇ,
ਤੁਸੀਂ ਪਰੇ ਹੋ ਜਾਣਾ ਹੁਣ।
ਦੁਬਾਰਾ ਤੋਂ
ਤੂੰ ਚੱਲ ਜਾ ਹੁਣ, ਤੂੰ ਚੱਲ ਜੀ ਫਿਰ, ਤੂੰ ਕੋਈ ਮੈਂ ਜਾਨੀ ਫਿਰ ਇਹਦੇ ਕੋਲ। ਮੈਂ
ਤੂੰ ਇਹਨੂੰ ਮੈਂ ਕਰਦੀ ਸੁਣ।
ਹੂੰ।
ਸਟਾਰਟ।
ਹੁਣ ਇਹਨੂੰ ਕੀ ਹੋ ਗਿਆ?
ਉਹ ਮੈਨੂੰ ਕੀ ਪਤਾ, ਅੱਜ ਇੰਨੀ ਜਿੱਦ ਕਰਦਾ, ਇੰਨੀ ਤੇ ਸਮਰੀਨ ਨਹੀਂ ਸਤਾਉਂਦੀ ਹੁੰਦੀ ਸੀ ਮੈਨੂੰ।
ਚੱਲ ਮੈਂ ਜਾਨੀ ਆਂ, ਮੈਂ ਸੁੱਤਰ ਕਰਦੀ ਇਹਨੂੰ।
ਜਾ ਵੇਖ ਲੈ ਜਾ ਕੇ, ਇਹਨਾਂ ਦਾ ਆਪਣਾ ਰੌਲਾ ਵਾ ਤੇ ਇਹਨਾਂ ਦਾ ਆਪਣਾ ਰੌਲਾ ਵਾ। ਹੁਣ ਏਦਾਂ ਇਹਨਾਂ
ਪਤਾ ਇਹਨੂੰ।
ਸ਼ਕਤੀਆਂ ਬਹੁਤ ਆ ਤੁਹਾਡੇ 'ਚ ਕਿ।
ਐ ਚੁਟਕਲੀ ਮਾਰ ਕੇ ਜਿੱਥੇ ਮਰਜ਼ੀ ਚੜ ਜਾਈਦਾ ਵਾ।
ਚੁਟਕਣੀ ਨਹੀਂ, ਚੁਟਕੀ
ਚੁਟਕਣੀ ਕੀ ਹੁੰਦੀ?
ਚੁਟਕੀ ਹੁੰਦੀ ਆ।
ਚੁਟਕੀ।
ਇਹਨੇ ਉੱਥੇ ਵੇਖੀ, ਇਹਨੇ ਕਹਿਣਾ ਨਾ ਸਹੀ ਗੱਲ ਆ ਦੀਦੀ ਦੀ,
ਚੁਟਕੀ ਮਾਰ ਕੇ ਜਿੱਥੇ ਮਰਜ਼ੀ ਚੜ ਜਾਈ।
ਹਾਂ,
ਤੇ ਕਹਿੰਦੀ ਸੇਮ ਗੱਲ ਆ ਦੀਦੀ ਦੀ।
ਸੇਮ ਹੀ ਬੋਲਦੀ, ਸੇਮ ਗੱਲ।
ਚੱਲ
ਬਹਿ ਜਾਓ। ਬਹਿ ਕੇ ਗੱਲ।
ਜਮਾਂ ਇੱਥੇ ਇਦਾਂ ਕਰੋ, ਕੰਧ ਨਾਲ ਇਉਂ ਕਰਕੇ, ਇੱਕ ਮਿੰਟ, ਇਉਂ ਕਰਕੇ
ਨਹੀਂ, ਇਹ ਨਹੀਂ ਸਹੀ।
ਉਹਦਾ ਸੁਪਨਾ ਉਹ ਗੁਰਵਰ ਖਲਾਉਂਦਾ ਹੀ ਏਦਾਂ।
ਰਸਿਆ ਜਿਵੇਂ ਤੂੰ। ਚੱਲ
ਮੈਂ ਗੱਲ ਕਹਾਂ ਨਾ, ਜਿਹੜੀ ਉਦੋਂ ਵੀਡੀਓ ਬਣਾਈ ਨਾ ਲਵ ਦੇ ਨਾਲ, ਤੁਸੀਂ ਮੇਰੀ ਭੈਣ ਬਣਾਇਆ ਸੀ ਨਾ, ਤੇ ਉਹਨੂੰ ਇਹ ਗੱਲ ਨਹੀਂ ਕਰਨੀ ਚਾਹੀਦੀ ਕਿ ਮਤਲਬ ਕਿ ਉਹ ਕੁਛ ਕਰਦੀ ਨਾ, ਉਹ ਜਾਣ
ਹੂੰ ਹੂੰ
ਚਲੋ, ਥੱਕ ਗਿਆ ਖਲੋਤਾ ਮੁੰਡਾ।
ਕਹਿੰਦੀ ਵੀ ਮੇਰੇ ਹੁੰਦੇ ਤੇ ਮੇਰੇ ਤੇ ਭਾਬੀ ਤੁਸੀਂ ਬੜੀ
ਚੱਲ,
ਹੂੰ
ਵੀਡੀਓ।
ਅਮਰਜੀਤ ਜਾ।
ਹਾਂਜੀ,
ਰੁਕ ਜਾ।
ਸਟਾਰਟ।
ਕੀ ਹੋਇਆ?
ਤੈਨੂੰ ਕੀ ਗੱਲ ਆ? ਤੂੰ ਵੀ ਉਹਦੇ ਪਿੱਛੇ ਲੱਗ ਗਈ।
ਕਿਹਦੇ ਪਿੱਛੇ ਲੱਗੀ ਆ ਮੈਂ? ਦੱਸਾਂ ਮੈਨੂੰ ਭਲਾ।
ਉਹ ਇੱਕ ਜਿਹੜੀ ਸੱਦੀ ਉੱਤੇ
ਸੱਦੀ ਮੈਂ ਸੱਦੀ ਆ।
ਤੈਨੂੰ ਮੈਂ ਕਿਹਾ ਸੀ ਉਹਨੂੰ ਆਪਣੀ ਟੀਮ 'ਚ ਨਾ ਰੱਖੀ।
ਤੈਨੂੰ ਤਾਂ ਮੈਂ ਵੀ ਨਹੀਂ ਰੱਖਣਾ ਚਾਹੁੰਦੀ ਆਪਣੀ ਟੀਮ ਦੇ ਵਿੱਚ।
ਮੈਂ ਪੁਰਾਣਾ ਖੁੰਡ ਤੇ ਮੈਨੂੰ ਨਾ ਕੋਈ ਰੱਖੇ।
ਆਪ ਤਾਂ ਰੱਖਣਾ। ਮੈਂ ਤੈਨੂੰ ਕਿਹਾ ਰਾਤ ਦੀ, ਮੇਰੀ ਆਪਣੀ ਜ਼ਿੰਦਗੀ, ਤੇਰੀ ਆਪਣੀ ਜ਼ਿੰਦਗੀ।
ਤੇਰੀ ਆਪਣੀ ਵਿੱਚ ਕਰਕੇ ਨਹੀਂ ਸਕਦੀਆਂ ਤੂੰ ਦੋਵੇਂ ਇਕੱਠੀਆਂ ਹੋ ਜਾਓ, ਮੇਰੇ ਮੇਰੇ ਜਿੰਨਾ ਪਾਵਰ ਨਹੀਂ ਤੁਹਾਡੇ।
ਨਹੀਂ, ਸੋਨੂ ਨੂੰ ਡਰਾਉਣਾ ਤੇ ਜਦੋਂ ਉਹ ਕਹਿਣ ਡਈ ਵੀ ਨਹੀਂ ਡਰਾਉਣਾ, ਤੇ ਫਿਰ ਤੂੰ ਕੱਲ ਲੜਨ ਦੇ ਉਹਦੇ ਨਾਲ?
ਅੱਜ ਨਹੀਂ, ਜਦੋਂ ਦੀ ਉਹ ਸਾਡੇ ਵਿੱਚ ਆਈ ਹੈ, ਉਦੋਂ ਦੀ ਉਹ ਬੇਬੇ ਬਣੀ ਹੈ।
ਕੀ ਉਹ ਬੇਬੇ ਬਣੀ? ਪੁੱਤਾਂ ਦੇ ਸਰਪੰਚ ਬਣ ਕੇ ਹੋਰ ਕੀ ਹੋਗਾ? ਸਰਪੰਚ ਤੂੰ ਬਣ ਜਾ ਜਾਂ ਮੈਂ।
ਸਰਪੰਚ ਜਦੋਂ ਮੈਂ ਪੁਰਾਣਾ ਖੁੰਡ ਤੇ ਮੈਂ ਸਰਪੰਚ ਬਣਨਾ।
ਬਣ ਤੂੰ ਸਰਪੰਚ
ਤੁਹਾਨੂੰ ਮੈਂ ਸਾਰੀ ਸ਼ਕਤੀ ਦੇ ਦਾਂ ਆਪਣੀਆਂ।
ਦੇ ਦੇ।
ਮੈਂ ਮੈਨੂੰ ਨੀ ਪਤਾ, ਗੱਲ ਕਰ ਲਓ ਤੁਸੀਂ।
ਵੋਟਾਂ ਪਵਾ ਲਓ, ਵੋਟਾਂ।
ਉਹ ਤੇ ਤੇ
ਭੂਤ ਤਿੰਨ ਵੋਟਾਂ ਕਿਹੜੀ ਕਿਹੜੀ ਆਊਗੀ? ਉਹੋ ਹੀ ਕਿ ਇੱਕ ਪਾਸੇ ਦੋ ਹੋ ਜਾਣਗੇ, ਇੱਕ ਪਾਸੇ ਇੱਕ ਫਿਰ ਕੇ।
ਹੁਣ ਅੱਗੇ ਦੱਸੋ।
ਹੁਣ ਤੂੰ ਕਹ ਤੂੰ ਸਰਪੰਚੀ ਹਾਰ ਜਾਣਾ ਹੀ।
ਹੂੰ ਕਿੱਥੇ ਆਈ ਸਾਨੂੰ?
ਅੱਗੇ ਕੀ ਬਸ?
ਸੁਣ ਮਾਂ।
ਤੂੰ ਕਹਿ, ਤੂੰ ਕਹਿ ਸਰਪੰਚੀ ਨੂੰ ਮਾਰ ਗੋਲੀ।
ਆਪਾਂ ਸੋਨੂੰ ਨੂੰ ਦੋਵੇਂ ਆਪਾਂ
ਤੂੰ ਡਰਾਉਣਾ ਹੀ ਹੈ ਨਾ। ਮੈਂ ਤੇਰੇ ਨਾਲ ਆ, ਆਪਾਂ ਉਹਨੂੰ ਪੁੱਛਣਾ ਜ਼ਰੂਰ ਆ।
ਹਾਂ, ਆਪਾਂ ਦੋਵੇਂ ਡਰਾ ਲਏ।
ਆਪਾਂ ਦੋਵੇਂ ਆਪਣੀ ਸਲਾਹ ਕਰਿਆ ਕਰਾਂਗੇ।
ਮੈਂ ਕਿਉਂ ਰੌਲਾ ਪਾਇਆ?
ਐਦਾਂ ਬਣਾਂਗੇ ਨਾ।
ਜੋਬਨ
ਬੋਲਦਾ।
ਫੇਰ ਕਰੋ।
ਅੱਜ ਸਾਰਿਆਂ ਨੂੰ ਅੱਜ ਦਾ ਸਾਡਾ ਵਲੌਗ ਇੰਨਾ ਹੀ।
ਅੱਛਾ ਜੀ।
ਤੁਹਾਨੂੰ ਲੱਗਦਾ ਕਿ ਬੜੀ ਸੌਖੀ ਵੀਡੀਓ ਬਣਾਉਣੀ, ਸਾਰੇ ਕਹਿੰਦੇ ਮੈਨੂੰ ਉਹ ਤਾਂ ਬੜਾ ਸੌਖਾ ਕੰਮ ਆ ਜਿਹੜਾ ਤੁਸੀਂ ਕਰਦੇ।
ਹੂੰ।
ਵੀਰੇ ਕਿਤੇ ਆਣ ਕੇ ਕਰਕੇ ਤੇ ਵੇਖੋ ਕਿੰਨਾ ਔਖਾ ਲੱਗਦਾ ਵਾ, ਉਹ ਵੀ ਗਰਮੀ ਦੇ ਵਿੱਚ।
ਜੋਬਨ ਨੂੰ ਪੁੱਛ ਕਿੱਦਾਂ ਦਾ ਲੱਗਾ।
ਤੁਹਾਨੂੰ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ?
ਮੈਨੂੰ ਤਾਂ ਵਧੀਆ ਲੱਗਾ।
ਇੰਟਰਸਟਿੰਗ।
ਕਿਉਂਕਿ ਮੈਂ ਭੂਤ ਦਾ ਉਸਤਾਦ ਬਣ ਗਿਆ ਵਾਂ।
ਸਰਪੰਚ ਬਣ ਗਿਆ।
ਮੈਂ ਭੂਤਾਂ ਦਾ ਉਸਤਾਦ ਬਣਿਆ।
ਸਰਪੰਚ ਬਣ ਗਿਆ ਨਾ ਭੂਤਾਂ।
ਤੇਰੇ ਕੋਲ ਦੱਸ ਮੈਨੂੰ ਕਿਹੜੀ ਸ਼ਕਤੀ?
ਚੁਟਕੀ
ਸਾਰੀਆਂ ਸ਼ਕਤੀਆਂ ਦੇ ਦਾਂ। ਇਹ ਕਿਲੋ ਚ ਬਣਿਆ ਹੀ।
ਕੈਮਰੇ ਵੱਲ ਵੇਖ ਲਿਆ ਨੇ।
ਪਹਿਲਾਂ ਮੈਂ
ਉਹ ਇੱਕ ਵੀਡੀਓ ਹੁਣ ਬਣਾਈਏ ਸ਼ਾਕਾ ਲੱਗਾ ਬੂਮ ਬੂਮ।
ਕੈਮਰਾ ਨਹੀਂ ਝੂਠ ਬੋਲਦਾ, ਸ਼ੀਸ਼ਾ ਨਹੀਂ ਝੂਠ ਬੋਲਦਾ।
ਆਪਾਂ ਕੋ ਹੋਰ ਬਣਾ ਲਾਂਗੇ ਕਿ ਅਸੀਂ ਤਾਂ ਕਿਸੇ ਨੂੰ ਕਾਪੀ ਕਰਨੀ।
ਪੈਨ।
ਕਹਿੰਦੇ ਹੁੰਦੇ ਸੀ ਆਪਾਂ ਕੋ ਹੋਰ ਬਣਾਉਂਦੇ ਤੇ
ਲੱਕੜ ਦੀ ਰੱਖ ਲੈਣੀ।
ਬੋਲਦਾ ਹੁੰਦਾ।
ਪੁਰਾਣੇ ਗਾਣੇ
ਨਹੀਂ।
ਵਧੀਆ ਲੱਗਦੇ ਹੁੰਦੇ ਸੀ।
ਬਸ।
ਜਦੋਂ ਕਿਤੇ ਸੈਡ Song ਆ ਜਾਣਾ ਤੇ ਹੋਣਾ ਹੋਣੀ ਕੋਈ ਗੱਲ ਵੀ ਨਾ ਤੇ ਆਉਂ ਹੋਣਾ ਜਿੱਦਾਂ ਹਰੇ ਸਾਡੇ ਹੀ ਕੁਛ ਟੁੱਟ ਗਿਆ ਤੇ ਸਾਡੇ ਕੋਲ ਹੋ ਗਿਆ।
ਇਹਦਾ ਇੰਨਾ ਹੀ? ਇਹਦਾ ਇੰਨਾ ਹੀ ਆ।
ਹੂੰ।
ਅੱਜ ਦਾ ਵਲੋਗ ਇੰਨਾ।
ਜੋਬਨ
ਬੋਲਦਾ।
ਫੇਰ ਕਰੋ।
ਅੱਜ ਸਾਰਿਆਂ ਨੂੰ ਅੱਜ ਦਾ ਸਾਡਾ ਵਲੌਗ ਇੰਨਾ ਹੀ।
ਅੱਛਾ ਜੀ।
ਤੁਹਾਨੂੰ ਲੱਗਦਾ ਕਿ ਬੜੀ ਸੌਖੀ ਵੀਡੀਓ ਬਣਾਉਣੀ, ਸਾਰੇ ਕਹਿੰਦੇ ਮੈਨੂੰ ਉਹ ਤਾਂ ਬੜਾ ਸੌਖਾ ਕੰਮ ਆ ਜਿਹੜਾ ਤੁਸੀਂ ਕਰਦੇ।
ਹੂੰ।
ਵੀਰੇ ਕਿਤੇ ਆਣ ਕੇ ਕਰਕੇ ਤੇ ਵੇਖੋ ਕਿੰਨਾ ਔਖਾ ਲੱਗਦਾ ਵਾ, ਉਹ ਵੀ ਗਰਮੀ ਦੇ ਵਿੱਚ।
ਜੋਬਨ ਨੂੰ ਪੁੱਛ ਕਿੱਦਾਂ ਦਾ ਲੱਗਾ।
ਜੋਬਨ, ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਦਾ ਵਲੋਗ?
ਮੈਨੂੰ ਤਾਂ ਵਧੀਆ ਲੱਗਾ।
ਇੰਟਰਸਟਿੰਗ।
ਕਿਉਂਕਿ ਮੈਂ ਭੂਤ ਦਾ ਉਸਤਾਦ ਬਣ ਗਿਆ ਵਾਂ।
ਸਰਪੰਚ ਬਣ ਗਿਆ।
ਮੈਂ ਭੂਤਾਂ ਦਾ ਉਸਤਾਦ ਬਣਿਆ।
ਸਰਪੰਚ ਬਣ ਗਿਆ ਨਾ ਭੂਤਾਂ।
ਤੇਰੇ ਕੋਲ ਦੱਸ ਮੈਨੂੰ ਕਿਹੜੀ ਸ਼ਕਤੀ? ਚੁਟਕੀ ਸਾਰੀਆਂ ਸ਼ਕਤੀਆਂ ਦੇ ਦਾਂ। ਵੀਹ ਕਿਲੋ ਚ ਬਣਿਆ ਹੀ ਸ਼ਕਤੀਮਾਨ ਵਾਲਾ।
ਨਹੀਂ।
ਉਹ ਇੱਕ ਵੀਡੀਓ ਹੁਣ ਬਣਾਈਏ ਸ਼ਾਕਾ ਲੱਗਾ ਬੂਮ ਬੂਮ, ਇਦਾਂ ਦੀ ਬਣਾਈਏ ਕੋਈ।
ਪੈਨਸਲ ਹੋਊਗੀ ਸ਼ਕਲ ਕਮੂ।
ਆਪਾਂ ਕੋ ਹੋਰ ਬਣਾ ਲਾਂਗੇ ਕਿ ਅਸੀਂ ਤਾਂ ਕਿਸੇ ਨੂੰ ਕਾਪੀ ਕਰਨੀ।
ਪੈਨ।
ਪੈਨ ਕਾਤੋਂ ਕਰਨਾ ਵਾ, ਆਪਾਂ ਕੋ ਹੋਰ ਬਣਾਉਂਦੇ।
ਲੱਕੜ ਦੀ ਰੱਖ ਲਾਂਗੇ।
ਤੇ ਕਰੇ ਮੈਂ ਕੰਧ ਤੋਂ ਛਾਲ ਮਾਰ ਦੂੰ ਥੱਲੇ ਜੀ।
ਨਹੀਂ।
ਸ਼ਾਰਟਸ ਬਣਾਇਆ ਕਰੀਏ ਉਹ ਵਾਲੀ ਚੀਜ਼ ਤੇ, ਹਨਾ ਸਾਨੂੰ।
ਹੂੰ।